ਬਹੁਤ ਹੀ ਮੰਦਭਾਗੀ ਜਿਹੜੀ ਖਬਰ ਸਾਹਮਣੇ ਆ ਰਹੀ ਆ, ਕਬੱਡੀ ਖਿਡਾਰੀ ਸੁਰਜੀਤ ਸਿੰਘ ਰੌਤੇ ਦੀ ਹੋ ਗਈ ਸੜਕ ਹਾਦਸੇ 'ਚ ਮੌਤ। ਦੱਸਣ ਦੇ ਮੁਤਾਬਕ ਉਹ ਪਿੰਡ ਖੋਟੇ ਦੇ ਵਿੱਚ ਆਪਣੇ ਦੋਸਤ ਦੇ ਨਾਲ ਜਾ ਰਿਹਾ ਸੀ ਤੇ ਉੱਥੇ ਸੜਕ ਦਾ ਕੰਮ ਜਿਹੜਾ ਚੱਲ ਰਿਹਾ ਸੀ, ਸੜਕ ਬਣ ਰਹੀ ਸੀ। ਸੜਕ ਦੇ ਬਣਨ ਦੇ ਨਾਲ ਉੱਥੇ ਕੋਈ ਵੀ ਸਾਈਨ ਬੋਰਡ ਨਹੀਂ ਲਗਾਇਆ ਗਿਆ ਸੀ। ਹਨੇਰਾ ਹੋਣ ਦੇ ਕਰਕੇ ਜਿਹੜੀ ਕਾਰ ਆ ਉਹ ਖੱਡ ਦੇ ਵਿੱਚ ਡਿੱਗ ਪਈ ਜਾਂ ਟੋਏ 'ਚ ਡਿੱਗ ਪਈ, ਜਿਹਦੇ ਕਰਕੇ ਕਿ ਉਸ ਦੀ ਮੌਤ ਹੋ ਚੁੱਕੀ ਹੈ ਜੀ। ਬਹੁਤ ਹੀ ਦਰਦਨਾਕ ਇਹ ਟਾਈਮ ਆ। ਇਸ ਦੇ ਨਾਲ ਹੀ ਸਾਰੇ ਪਿੰਡ ਨੇ ਠੇਕੇਦਾਰ ਦੇ ਖਿਲਾਫ ਧਰਨਾ ਦੇ ਦਿੱਤਾ, ਕਿਉਂਕਿ ਸੜਕ ਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦਾ ਬੋਰਡ ਜਿਹੜਾ ਚੇਤਾਵਨੀ ਚਿੰਨ੍ਹ ਨਹੀਂ ਲੱਗਾ ਸੀਗਾ, ਜਿਹਦੇ ਕਰਕੇ ਇੱਕ ਚੋਟੀ ਦਾ ਖਿਡਾਰੀ ਜਿਹੜਾ ਸਾਡੇ ਵਿੱਚ ਨਹੀਂ ਰਿਹਾ। ਇਹ ਘਾਟਾ ਜੀ ਕਦੇ ਨਾ ਪੂਰਾ ਹੋਣ ਵਾਲਾ ਆ। ਤੇ ਤੁਸੀਂ ਵੀ ਆਪਣਾ ਖਿਆਲ ਰੱਖਿਆ ਕਰੋ, ਰਾਤ ਨੂੰ ਗੱਡੀ ਚਲਾਉਣ ਵੇਲੇ ਖਾਸ ਧਿਆਨ ਰੱਖਿਆ ਕਰੋ। ਪਹਿਲਾਂ ਤਾਂ ਜਿਹੜੇ ਵੀ ਕੰਟਰੈਕਟਰ ਹੁੰਦੇ ਨੇ, ਜਿਨ੍ਹਾਂ ਨੇ ਕੰਟਰੈਕਟ ਲਿਆ ਹੁੰਦਾ ਕੰਮ ਕਰਾਉਣ ਦਾ, ਬਈ ਆਪਣਾ ਤੁਸੀਂ ਪੂਰਾ ਜਿਹੜਾ ਆ ਤਾਮਝਾਮ ਲੈ ਕੇ ਤੁਰਿਆ ਕਰੋ, ਹੈ ਨਾ, ਵੀ ਤਾਂ ਜੋ ਕਿਸੇ ਦਾ ਵੀ ਜੋ ਵੀ ਇੱਦਾਂ ਦਾ ਦਰਦਨਾਕ ਜਿਹੜਾ ਹਾਦਸਾ ਕਿਸੇ ਦੇ ਨਾਲ ਵੀ ਨਾ ਹੋਵੇ। ਕਾਸ਼ ਜੇ ਉਹਨਾਂ ਦੇ ਥਾਂ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡੇ ਘਰੋਂ ਇਹ ਹੁੰਦਾ ਤਾਂ ਕਿੰਨਾ ਦੁੱਖ ਹੋਣਾ ਸੀਗਾ। ਸੋ ਤੁਸੀਂ ਵੀ ਆਪਣੀ ਜਿਹੜੀ ਗੱਡੀ ਆ ਰਾਤ ਸਮੇਂ ਧਿਆਨ ਨਾਲ ਚਲਾਇਆ ਕਰੋ, ਤਾਂ ਜੋ ਇੱਦਾਂ ਦੇ ਹੋਣ ਵਾਲੇ ਜਿਹੜੇ ਖਤਰੇ ਆ ਜਾਂ ਹਾਦਸੇ ਆ, ਉਹਨਾਂ ਤੋਂ ਬਚਿਆ ਜਾ ਸਕੇ।